ਕਰਵਾ ਲਿਆ ਸੀ तकरीबन 58 ਕਰੋੜ ਤੋਂ ਉੱਪਰ ਦਾ 60 ਕਰੋੜ ਰੁਪਏ ਦੀ ਜਿਹੜੀ ਲੱਗਤ ਹੈ ਇਸ ਸੀਵਰੇਜ ਟ੍ਰੀਟਮੈਂਟ ਪਲਾਂਟ ਉੱਤੇ ਆਉਣੀ ਹੈ ਮੈਂ ਨਵਾਂ ਗਰਾਉਂਡ ਦੇ ਵਾਸੀਆਂ ਨੂੰ ਅੱਜ ਮੈਨੂੰ ਲੋਕ ਮਿਲ ਰਹੇ ਹੋ ਕਹਿੰਦੇ ਸਾਡੇ ਲਈ ਸ਼ਗਨਾ ਦਾ ਦਿਨ ਹੈ ਸਾਡੇ ਲਈ ਖੁਸ਼ੀ ਦਾ ਦਿਨ ਹੈ ਗੰਦਾ ਪਾਣੀ ਲੋਕਾਂ ਦੇ ਘਰਾਂ ਚ ਜਦੋਂ ਬਾਰਸ਼ਾਂ ਪੈਂਦੀਆਂ ਨੇ ਲੋਕਾਂ ਦੇ ਘਰਾਂ ਚ ਚੱਲ ਜਾਂਦਾ ਸੀ ਜਿਸ ਦਿਨੇ ਕੰਮ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਅੱਜ ਅਸੀਂ ਉਦਘਾਟਨ ਕੀਤਾ ਮੁਕੰਮਲ ਹੋ ਜਾਣਾ ਹੈ ਪਾਣੀ ਜਿਹੜੀ ਘਰਾਂ ਚ ਜਾਣ ਦੀ ਦਿੱਕਤ ਉਹ ਪੂਰਨ ਰੂਪ ਵਿੱਚ ਖਤਮ ਹੋ ਜਾਣੀ ਹੈ ਮੈਂ ਮੁੱਖ ਮੰਤਰੀ ਸਾਹਿਬ ਦਾ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ 60 ਕਰੋੜ ਰੁਪਏ ਦੀ ਗ੍ਰਾਂਟ ਹੈ ਸਾਡੇ ਲੋਕਲ ਬਾਡੀ ਮਨਿਸਟਰ ਬਲਕਾਰ ਸਿੰਘ ਜੀ ਦਾ ਹਲਕੇ ਵਾਸਤੇ ਗ੍ਰਾਂਟ ਹੈ ਜਿਹੜੀ ਸ਼ੁਰੂ ਚ ਹੀ ਪਾਸ ਕਰ ਦਿੱਤੀ ਸੀ ਜਗ੍ਹਾ ਲੈਣ ਚ ਦਿੱਕਤ ਆਈ ਬਟ ਹੌਲੀ ਹੌਲੀ ਕਰਕੇ ਹੁਣ ਜਿਹੜੀ ਜਗ੍ਹਾ ਫਾਈਨਲ ਹੋ ਕੇ ਇਹ ਐਸਟੀਪੀ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ ਜਿਹੜਾ ਲੱਗ ਰਿਹਾ ਹੈ ਤੇ ਬਹੁਤ ਮੈਂ ਜਿਹੜੀਆਂ ਨਵਾਂ گاਉਂ ਦੇ ਮੇਰੇ ਦਿਲੋਂ ਖੁਸ਼ੀ ਹੈ ਕਿ ਇਹ ਜ਼ਿੰਮੇਵਾਰੀ ਮੇਰੇ ਸਿਰ ਤੇ ਸੀ ਪੈਸੇ ਮੈਂ ਲੈ ਜਾਂਦੇ ਸੀ ਪਰ ਹੁਣ ਜਗਾ ਵੀ ਫਾਈਨਲ ਹੋ ਕੇ ਜਿਹੜੀ ਇਹ ਆ ਆਪਣਾ ਟ੍ਰੀਟਮੈਂਟ ਪਲਾਂਟ ਆ ਉਹ ਹੁਣ ਸਿਰੇ ਚੜ ਗਿਆ ਹੈ ਲੱਗ ਰਿਹਾ ਹੈ ਲੋਕਾਂ ਨੂੰ ਬੜੀ ਵੱਡੀ ਇਹਦੇ ਨਾਲ ਜਿਹੜੀ ਨਵਾਂ ਗਰਾਉਂ ਦੇ ਲੋਕਾਂ ਨੂੰ ਜਿਸ ਵੱਲ ਕਿਸੇ ਸਰਕਾਰ ਨੇ ਕਦੇ ਦੇਖਿਆ ਨਹੀਂ ਰਾਹਤ ਮਿਲਨੀ ਹੈ ਜੀ ਤੇ ਦੂਸਰਾ ਮੈਂ ਸੁਨੇਹਾ মিডিਆ ਰਾਹੀਂ ਦੇਣਾ ਚਾਹੂੰਗੀ ਕਿ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਲੋਕਲ ਅਫਸਰਾਂ ਦੁਆਰਾ ਚਾਹੇ ਉਹ ਤਹਿਸੀਲਾਂ ਦੇ ਵਿੱਚ ਨੇ ਚਾਹੇ ਉਹ ਲੋਕਲੀ ਉਹ ਦੁਆਰਾ ਜਾਂ ਲੋਕਲ ਕੋਈ ਕਲਰਕ ਤੋਂ ਲੈ ਕੇ ਉਹ ਤੱਕ ਬੈਠਾ ਕਿਸੇ ਤਹਿਸੀਲ ਦੇ ਵਿੱਚ ਕੋਈ ਅਫਸਰ ਬੈਠਾ ਜੇ ਕੋਈ ਵੀ ਕਹਿੰਦਾ ਵੀ ਅਸੀਂ ਪੈਸੇ ਉੱਪਰ ਦੇਣੇ ਨੇ ਕੋਈ ਨਕਸ਼ਾ ਪਾਸ ਕਰਨ ਦਾ ਤੁਹਾਡੇ ਤੋਂ ਪੈਸੇ ਮੰਗੇ ਕੋਈ ਤੁਹਾਨੂੰ ਗਲਤ ਤਰੀਕੇ ਨਾਲ ਵੈਸੇ ਵੀ ਐਨਓਸੀ ਸਰਕਾਰ ਖੋਲ ਰਹੀ ਹੈ ਜਿਹੜੀ ਕਿ ਸਾਡੇ ਹਲਕੇ ਲਈ ਮੇਰੇ ਹਲਕੇ ਲਈ ਬਹੁਤ ਵੱਡੀ ਰਾਹਤ ਦੀ ਗੱਲ ਹੈ ਐਨਓਸੀਜ਼ ਦੇ ਫੈਸਲੇ ਉੱਤੇ ਵੀ ਮੈਂ ਪੂਰੇ ਏਰੀਏ ਨੂੰ ਵਧਾਈ ਦਿੰਨੀ ਆ ਮੈਂ ਇੱਕ ਜਲਦੀ ਕਰਪਸ਼ਨ ਵਾਲਾ ਹੈਲਪਲਾਈਨ ਨੰਬਰ ਜਾਰੀ ਕਰ ਦੇਣਾ ਮੇਰੇ ਘਰ ਦੇ ਚਾਰ ਦਿਵਾਰੀ ਖੁੱਲੇ ਰਹਿੰਦੇ ਨੇ ਮੇਰੇ ਜਾਣ ਪਛਾਣ ਦਾ ਕੋਈ ਬੰਦਾ ਕੋਈ ਵੀ ਕਵੇ ਕਿਸੇ ਤਰੀਕੇ ਦੀ ਕਰਪਸ਼ਨ ਦੀ ਗੱਲ ਕਰੇ ਮੇਰੇ ਤੱਕ ਗੱਲ ਪਹਚਾਓ ਕਿਸੇ ਅਫਸਰ ਨਾਲ ਕੋਈ ਕਮੇਟੀ ਦੇ ਅਫਸਰ ਦੇ ਨਾਲ ਕਿਸੇ ਈਓ ਨਾਲ ਕਿਸੇ ਤਸੀਲਦਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ ਜੀ ਇੱਕ ਤਾਂ ਕਰਪਸ਼ਨ ਕਰਦੇ ਨੇ ਲੋਕਾਂ ਤੋਂ ਪੈਸੇ ਫੜਦੇ ਨੇ ਉੱਪਰ ਇਹ ਵੀ ਕਹਿੰਦੇ ਵੀ ਅਸੀਂ ਉੱਪਰ ਦੇਣੇ ਹੁੰਦੇ ਸਾਨੂੰ ਤਾਂ ਫੜਨੇ ਪੈਂਦੇ ਆ ਮੈਂ মিডিਆ ਰਾਹੀਂ ਤੇ ਸ਼ਰਮ ਥੋਦ ਕੇ ਕਹਿੰਨੀ ਐ ਵੀ ਕੋਈ ਤਹਿਸੀਲਦਾਰ ਜਿਹੜੀ ਅੱਜ ਤੱਕ ਮਾਜਰੀ ਦੀ ਰਹੀ ਐ ਕੋਈ ਤਹਿਸੀਲਦਾਰ ਜਿਹੜੀ ਖਰੜ ਦੇ ਵਿੱਚ ਰਹੀ ਐ ਜੇ ਉਹ ਇਹ ਗੱਲਾਂ ਮੈਨੂੰ ਹੁਣ ਪਤਾ ਲੱਗਦੀਆਂ ਵੀ ਇਹ ਪੈਸੇ ਵੀ ਫੜਦੇ ਰਹਿੰਦੇ ਆ ਤੇ ਉੱਪਰ ਸਾਡਾ ਨਾਂ ਵੀ ਲੈਂਦੇ ਰਹਿੰਦੇ ਨੇ ਜਿਹੜੀ ਕਿ ਸ਼ਰਮਸ਼ਾਰ ਗੱਲ ਐ ਪਿਛਲੇ ਦਿਨੀ ਮੈਂ ਇਹਨਾਂ ਨੂੰ ਫੋਨ ਕਰਕੇ ਕਿਹਾ ਸੀ ਵੀ ਤੁਹਾਨੂੰ ਕਿਤੇ ਸਭ ਤੋਂ ਵੱਧ ਕਰਪਟ ਲੀਡਰ ਅਫਸਰਾਂ ਦੇ ਜਿਹੜੇ ਅਵਾਰਡ ਐ ਉਹਨਾਂ ਦਿੱਤੇ ਜਾਣ ਜਿਸ ਤਰੀਕੇ ਤੁਸੀਂ ਲੋਕਾਂ ਦੀ ਲੁੱਟ ਖਸੁੱਟ ਕਰਦੇ ਹੋ ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਜੀ ਕਿਸੇ ਅਫਸਰ ਦੇ ਨਾਲ ਏ ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ ਜਿਹੜਾ ਵੀ ਕੋਈ ਲੋਕ ਸਾਡੇ ਤੱਕ ਮੇਰੇ ਕੋਲ ਕੋਈ ਖਬਰ ਇਹਨਾਂ ਦੀ ਲੈ ਕੇ ਆਉਣਗੇ ਕੋਈ ਸਬੂਤ ਲੈ ਕੇ ਆਉਣਗੇ ਬਾਕੀ ਮੈਂ ਇਹਨਾਂ ਦਾ ਦौरा ਰੱਖੂੰਗੀ ਇਹਨਾਂ ਤੇ ਨਿਗਰ ਰੱਖੂੰਗੀ ਤੇ ਜੇ ਕੋਈ ਵੀ ਮੇਰਾ ਨਾਮ ਲੈਂਦਾ ਮੇਰੇ ਤੱਕ ਇਹ ਗੱਲ ਮੀਡੀਆ ਵਾਲਾ ਕੋਈ ਵੀਰੇ ਇਹ ਨਾ ਸੋਚੇ ਕਿ ਇਹਨਾਂ ਤਹਿਸੀਲਦਾਰਾਂ ਨਾਲ ਜਾਂ ਇਹਨਾਂ ਕਿਸੇ ਈਓ ਦੇ ਨਾਲ ਸਾਡਾ ਕੋਈ ਲੈਣ ਦੇਣਾ ਮੇਰੇ ਤੱਕ ਗੱਲ ਲੈ ਕੇ ਆਓ ਕੋਈ ਪਬਲਿਕ ਦੇ ਵਿੱਚ ਕਿਸੇ ਨੂੰ ਤੰਗ ਕਰਦੇ ਆ ਅਸੀਂ ਪਬਲਿਕ ਦੇ ਨਾਲ ਆ ਤੇ ਨਾ ਹੀ ਸਾਡੇ ਨਾਲ ਸਾਡਾ ਕਿਸੇ ਨਾਲ ਕੋਈ ਹਿੱਸੇਦਾਰੀ ਹੈ ਇਹ ਸਾਰਾ ਸਾਰਾ ਆਪਦੇ ਸਿਰ ਉੱਤੇ ਕਰਦੇ ਨੇ ਇਹਨਾਂ ਦੀਆਂ ਪੁੱਠੀਆਂ ਤਾਂ ਪਈਆਂ ਹੋਈਆਂ ਨੇ ਇਹਨਾਂ ਨੂੰ ਇਹਨਾਂ ਨੂੰ ਬੰਦ ਕਰ ਰਹੇ ਹਾਂ ਅਸੀਂ ਜਿਹੜੇ ਅਸਰ ਹੁਣ ਤੱਕ ਪਤਾ ਲੱਗੇ ਕੀ ਕਾਰਵਾਈ ਕੀਤੀ ਹੁਣ ਕੀ ਅੱਗੇ ਕਰ ਰਹੇ ਹਾਂ ਕਾਰਵਾਈ ਉਹਨਾਂ ਤੇ ਕਾਰਵਾਈ ਜੀ ਗਲਤ ਇਹ ਆ ਵੀ ਇਹਨਾਂ ਦੇ ਸਿਸਟਮ ਹੀ ਇਸ ਤਰੀਕੇ ਸੈਟਅਪ ਕੀਤੇ ਹੋਏ ਨੇ ਡਾਇਰੈਕਟ ਵੇਨ ਨਾਲ ਇਹਨਾਂ ਨੇ ਫੜਨੇ ਨਹੀਂ ਥੱਲੇ ਦੀ ਥੱਲੇ ਪ੍ਰਾਈਵੇਟ ਬੰਦੇ ਰੱਖੇ ਹੁੰਦੇ ਨੇ ਨਾਲੇ ਸਾਨੂੰ ਸਬੂਤਾਂ ਦੀ ਲੋੜ ਹੈ মিডিਆ ਵਾਲੇ ਜਿੰਨੇ ਅੱਜ মিডিਆ ਲੋਕਲ মিডিਆ ਖੜਾ ਹੈ ਪੰਜਾਬ ਦਾ মিডিਆ ਖੜਾ ਤੁਸੀਂ ਸਾਡੇ ਤੱਕ ਸਬੂਤ ਲੈ ਕੇ ਆਓ ਉਦੋਂ ਉੱਤੇ ਮੈਂ ਐਕਸ਼ਨ ਨਾ ਕਰਾਂ ਤੇ ਮੇਰੀ ਗਲਤੀ ਹੈ ਮੇਰੇ ਕੋਲ ਉਸ ਚੀਜ਼ ਦਾ ਕਿ ਇਹ ਇਸ ਇਹ ਕਹਿ ਕੇ ਵੀ ਪੈਸੇ ਫੜ ਲੈਂਦੇ ਨੇ ਵੀ ਅਸੀਂ ਐਮ ਐਲ ਏ ਨੂੰ ਦੇਣੇ ਨੇ ਇਹ ਮੈਂ ਅਫਸਰਾਂ ਨੂੰ ਇੱਕ ਗੱਲ ਸਮਝਾ ਦਮਾ ਵੀ ਤੁਸੀਂ ਕੋਠੀਆਂ ਦਾ ਤੁਸੀਂ ਐਮ ਐਲ ਏ ਦਾ ਨਾਂ ਲੈਣਾ ਬੰਦ ਕਰ ਦੋ ਇਹ ਤੁਸੀਂ ਜਿਹੜੀਆਂ ਕਰਪਸ਼ਨਾਂ ਕਰਦੇ ਹੋ ਇਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ ਤੁਹਾਡਾ ਐਮ ਐਲ ਏ ਨਾਲ ਕੋਈ ਲੈਣ ਦੇਣ ਨਹੀਂ ਹੈ ਸੋ ਜੇ ਕਿਸੇ ਤਹਿਸੀਲਦਾਰ ਨੇ ਕਿਸੇ ਈਓ ਨੇ ਗਲਤੀ ਨਾਲ ਵੀ ਥੱਲੋਂ ਪੈਸੇ ਫੜ ਕੇ ਮੇਰਾ ਨਾਮ ਲਿਆ ਤੇ ਜਿਹੜੇ ਲੋਕ ਇਹਨਾਂ ਨੂੰ ਪੈਸੇ ਫੜਾਉਂਦੇ ਆ ਸਾਨੂੰ ਦੱਸੋ ਕਿਸ ਤਰੀਕੇ ਦੇ ਖਾਸ ਤੌਰ ਤੇ ਨਵਾਂ گاؤں ਈਓ ਜਾਂ ਇੱਥੇ ਕੋਈ ਥੱਲੇ ਵਾਲਾ ਅਫਸਰ ਕਿਸੇ ਤਰੀਕੇ ਦੀ ਕਰਪਸ਼ਨ ਕਰਦਾ ਮੇਰੇ ਤੱਕ ਪਹੁੰਚਾਈ ਜਾਵੇ ਅਸੀਂ ਇਹਨਾਂ ਨੂੰ ਇਹ ਕਹਿ ਕੇ ਹੀ ਇੱਥੇ ਜ਼ਿੰਮੇਵਾਰੀ ਦਿੱਨੀ ਹੈ ਕਿ ਤੁਸੀਂ ਸਿਸਟਮ ਨੂੰ ਸਹੀ ਕਰਨਾ ਪਰ ਇਹਨਾਂ ਨੂੰ ਆ ਤਾਂ ਪਈਆਂ ਹੋਈਆਂ ਨੇ ਲੋਕਾਂ ਨਾਲ ਰਲ ਕੇ ਹੀ ਕੱਢੀਆਂ ਜਾ ਸਕਦੀਆਂ ਨੇ ਲੋਕ ਸਾਡੇ ਤੱਕ মিডিਆ ਸਾਡੇ ਤੱਕ ਇਹਨਾਂ ਦੀਆਂ ਖਬਰਾਂ ਇਹਨਾਂ ਦੇ ਸਬੂਤ ਲੈ ਕੇ ਆਵੇ ਮੈਡਮ ਅਧਿਕਾਰੀ ਨੂੰ ਵੀ ਚਿੱਠੀ ਲਿਖੀ ਗਈ ਸੀ ਕਾਲੀ ਪੇੜ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਲਿਸਟ ਜਾਰੀ ਕੀਤੀ ਬਿਲਕੁਲ ਜੀ ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਸਾਡੀ ਜਿਹੜੀ ਇਹਦੀ ਵੱਡੀ ਰਾਹਤ ਹੈ ਜਿਹੜੀ ਨਵਾਂ ਗਰਾਉਂਡ ਦੇ ਲੋਕਾਂ ਨੂੰ ਮਿਲਦੀ ਆ ਚਾਹੇ ਉਹ ਜ਼ਮੀਨ ਦੇ ਐਨਓਸੀ ਤੇ ਹੋਵੇ ਚਾਹੇ ਉਹ ਬਿਜਲੀ ਦੇ ਮੀਟਰਾਂ ਤੇ ਹੋਵੇ ਜੀ ਮੈਂ ਮੁਸਕਤ ਨੂੰ ਚਿੱਠੀ ਵੀ ਲਿਖੀ ਹੈਗੀ ਆ ਦਰਸ਼ਨ ਸੰਵਾ ਵੱਲੋਂ ਭਾਕਪੁਰ ਜ਼ਿਲ੍ਹਾ ਕਾਲੀਪਟਲੇ ਤੁਸੀਂ ਵੀ ਤੇ ਹੀ ਕੋਈ ਚਿੱਠੀ ਲਿਖਣਾ ਚਾਹੋਗੇ ਦੇਖੋ ਮੈਂ ਤਾਂ ਜੀ ਸਿੱਧਾ ਇਹ ਕਹਿੰਨੀ ਆ ਵੀ ਮੇਰਾ ਕਿਸੇ ਅਫਸਰ ਨਾਲ ਕੋਈ ਸਮਝੌਤਾ ਨਹੀਂ ਹੈ ਕੋਈ ਲੈਣ ਦੇਣ ਨਹੀਂ ਹੈ ਮੇਰਾ ਕੋਈ ਨਾਮ ਲੈਵੇ ਤਾਂ ਮੈਨੂੰ ਦੱਸਣਾ ਹੈ ਅਸੀਂ ਲੋਕਾਂ ਦਾ ਕੰਮ ਠੀਕਰਨ ਲਈ ਇੱਥੇ ਆਏ ਹੋਏ ਆ ਅਸੀਂ ਵੀ ਉਹੀ ਪੁਰਾਣੀਆਂ ਸਰਕਾਰਾਂ ਵਾਲੇ ਕੰਮ ਕਰਨ ਲੱਗੇ ਤੇ ਅਸੀਂ ਵੋਟਾਂ ਦੇ ਹੱਕਦਾਰ ਨਹੀਂ ਹੈਗੇ ਹਾਂਜੀ ਠੀਕ ਹੈ ਪਰ ਮੈਂ ਤੇਰਾ